ਮਿੰਟੂ ਜੀ ਕਹਿੰਦੇ ਨੇ ਕਿ ਮੁਹੱਬਤ ਜਿਹੜੀ ਚੀਜ਼ ਹੁੰਦੀ ਹੈ ਨਾ, ਪਿਆਰ ਜਿਹੜਾ ਚੀਜ਼ ਹੁੰਦਾ ਹੈ, ਜੇ ਕਿਸੇ ਜਾਨਵਰ ਨੂੰ ਵੀ ਕਰਨ ਲੱਗ ਜਾਓ ਤੇ ਉਹ ਵੀ ਤੁਹਾਡੀ ਮੁਹੱਬਤ ਦਾ ਨਾ, ਤੁਹਾਡੀ ਮੁਹੱਬਤ ਦੇ ਪੈਗਾਮ ਦਾ ਰਿਸਪੌਂਸ ਦੇਣ ਲੱਗ ਜਾਂਦਾ ਹੈ, ਤੁਹਾਡੇ ਕੋਲੇ ਕੋਲੇ ਬਹਿਣ ਲੱਗ ਜਾਂਦਾ ਹੈ, ਤੁਹਾਨੂੰ ਮੋਹ ਕਰਨ ਲੱਗ ਜਾਂਦਾ, ਵਫਾ ਕਰਨ ਲੱਗ ਜਾਂਦਾ ਹੈ। ਤੇ ਜੇ ਮੋਹ ਕੁਦਰਤ ਦੇ ਨਾਲ ਪੈ ਜੇ ਤੇ ਉਹ ਤੇ ਖੁਦ ਪਰਮਾਤਮਾ ਦੇ ਨਾਲ ਜੁੜਨ ਵਰਗੀ ਗੱਲ ਹੋ ਜਾਂਦੀ ਹੈ। ਆਪਾਂ ਵੇਖਿਆ ਕਿ ਪਿਛਲੇ ਕੁਝ ਟਾਈਮ ਦੇ ਵਿੱਚ ਲੋਕਾਂ ਨੇ ਜ਼ਮੀਨਾਂ ਪੱਧਰੀਆਂ ਕਰਨ ਦੇ ਨਾਂ 'ਤੇ ਬਹੁਤ ਸਾਰੇ ਦਰਖਤ ਕੱਟੇ, ਫਿਰ ਹਾਈਵੇ ਰੋਡਸ ਬਣੀਆਂ, ਉਹ 'ਤੇ ਆਪਾਂ ਬਹੁਤ ਵੱਡਾ ਇੱਕ ਤਰ੍ਹਾਂ ਦੀ ਤਬਾਹੀ ਵੇਖੀ ਹੈ ਕਿ ਜਿੰਨੇ ਵੀ ਦਰਖਤ ਸੜਕਾਂ 'ਤੇ ਸੀ ਧੜਾ ਧੜ ਕੱਟਤੇ। ਪਰ ਕੁਛ ਲੋਕ ਇਹੋ ਜਿਹੇ ਹੁੰਦੇ ਆ ਮਿੰਟੂ ਜੀ ਜਿਹੜੇ ਇਸ਼ਕ ਕਰਦੇ ਆ ਇਹਨਾਂ ਚੀਜ਼ਾਂ ਨੂੰ, ਪਿਆਰ ਕਰਦੇ ਆ ਅਤੇ ਕਦੇ ਕਦੇ ਉਸ ਜ਼ਿੱਦ 'ਤੇ ਖੜ੍ਹੇ ਵੀ ਰਹਿੰਦੇ ਆ। ਬਲਵੀਰ ਸਿੰਘ ਨੇ ਇੱਕ ਵੰਡ ਵੇਲੇ ਦੇ ਦਰਖਤਾਂ ਪਿੱਛੇ ਕਹਿ ਲਓ ਕਿ ਜ਼ਿੱਦ ਵੀ ਫੜੀ ਰੱਖੀ ਅਤੇ ਇੰਨਾ ਮੋਹ ਵੀ ਪੁਗਾਇਆ। ਕੀ ਕਹਾਣੀ ਪੂਰੀ ਹੈ ਬਲਵੀਰ ਸਿੰਘ ਹੋਰਾਂ ਦੀ?
ਦੇਖੋ, ਇਸ ਭਾਰਤ ਦੇ ਵਿੱਚ ਠੀਕ ਆ ਕਿ ਵਿਕਾਸ ਦੇ ਨਾਮ ਤੇ ਜੋ ਕੁਦਰਤ ਦਾ ਵਿਨਾਸ਼ ਹੋਇਆ, ਉਹ ਇੱਕ ਤਵਾਰੀਖ ਦੇ ਵਿੱਚ ਦਰਜ ਤੱਥ ਹੈ।
ਹੂੰ
ਹੁਣ ਵੀ ਜੇ ਤੁਸੀਂ ਵੇਖੋਗੇ ਤਾਂ ਜਿਹੜੀਆਂ ਵਾਤਾਵਰਣ ਸੰਬੰਧੀ NOC ਸੀਗੀਆਂ, NOC ਦੀਆਂ ਬਹੁਤ ਕਹਿ ਲਓ ਕਿ ਗੁੰਝਲਦਾਰ ਪ੍ਰਕਿਰਿਆਵਾਂ ਹੁੰਦੀਆਂ ਨੇ ਨਾ।
ਹੂੰ ਜੀ।
ਇਹਨਾਂ ਨੇ ਪਿੱਛੇ ਜੇ ਜਿਹੜਾ ਲਿਆਂਦਾ ਸੀ ਖਰੜਾ ਤਬਦੀਲੀ ਵਾਸਤੇ, ਉਹ ਬਿਲਕੁਲ ਕਾਰਪੋਰੇਟ ਪੱਖੀ ਸੀਗਾ।
ਹੂੰ
ਜੇ ਆਪਾਂ ਉਸ ਨੂੰ ਸਮਝੀਏ, ਮਤਲਬ ਕਿ ਉਹਦੇ 'ਚ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ,
ਹੂੰ
ਉਹ ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ ਆਦਿਵਾਸੀਆਂ ਦੇ ਜੰਗਲ ਦਾ ਨੁਕਸਾਨ ਕੀਤਾ ਕਾਰਪੋਰੇਟ ਨੇ, ਉਹ ਹੋਰ ਵੀ ਖੁੱਲ੍ਹੇ ਰੂਪ 'ਚ ਕਰ ਸਕਦੇ ਆ।
ਜੀ। ਹੂੰ
ਪਰ ਇਸੇ ਹੀ ਇੰਡੀਆ ਦੇ ਵਿੱਚ ਚਿਪਕੋ ਅੰਦੋਲਨ ਵੀ ਤੇ ਤੁਸੀਂ ਪੜ੍ਹਿਆ ਹੋਵੇਗਾ ਨਾ,
ਜੀ ਜੀ।
ਕਿ ਉਹ ਅੰਦੋਲਨ ਵੀ ਹੋਇਆ ਇਸੇ ਧਰਤੀ ਤੇ।
ਹੂੰ
ਮਤਲਬ ਕਿ ਦੋਏ ਚੀਜ਼ਾਂ ਨੇ ਕਿ ਜੇ ਕੁਦਰਤ ਦਾ ਘਾਣ ਕਰਨ ਵਾਲੇ ਵੀ ਇਸੇ ਸ੍ਰਿਸ਼ਟੀ 'ਚ, ਇਸੇ ਧਰਤੀ ਤੇ ਰਹਿੰਦੇ ਆ, ਤੇ ਉਹਨੂੰ ਪਿਆਰ ਕਰਨ ਵਾਲੇ ਲੋਕ ਵੀ ਰਹਿੰਦੇ ਆ।
ਹੂੰ ਹੂੰ ਬਿਲਕੁਲ।
ਗਿਣਤੀ ਵੱਧ ਘੱਟ ਹੋ ਸਕਦੀ ਹੈ ਸਭ।
ਹੂੰ ਜੀ ਜੀ।
ਹੁਣ ਜਿਹੜੀ ਇਹ ਗੱਲ ਹੈ ਨਾ, ਇਹ ਅਸਲ ਦੇ ਵਿੱਚ ਰੁੱਖ ਦੇ ਨਾਲ ਜਾਂ ਕੁਦਰਤ ਦੇ ਨਾਲ ਤੇ ਚਲੋ ਜੁੜਦੀ ਆ, ਪਰ ਇੱਕ ਤਰਾਸਦੀ ਨਾਲ ਜੁੜਦੀ ਹੈ।
ਹੂੰ ਬਿਲਕੁਲ, ਵੰਡ ਦੇ ਨਾਲ, ਬਿਲਕੁਲ
ਸਹਿਮ ਪਿੰਡ ਆ ਜਲੰਧਰ ਜ਼ਿਲ੍ਹੇ ਦੇ ਵਿੱਚ, ਉੱਥੋਂ ਜਿਹੜਾ ਉਹ ਹਾਈਵੇ ਗੁਜ਼ਰ ਰਿਹਾ ਵੱਡਾ,
ਜੀ।
ਉਹਦੇ ਵਿੱਚ ਇੱਕ ਫਾਰਮਰ ਹੈ ਬਲਬੀਰ ਸਿੰਘ, ਰਿਚ ਫਾਰਮਰ ਨੇ ਸ਼ਾਇਦ।
ਹੂੰ
ਉਹਨਾਂ ਦੀ 5 ਕਿੱਲੇ ਜ਼ਮੀਨ ਆਈ। ਜ਼ਮੀਨ ਦਾ ਦੁੱਖ ਨਹੀਂ ਸੀ, ਦੁੱਖ ਇਸ ਗੱਲ ਦਾ ਸੀਗਾ ਕਿ ਬਹੁਤ ਪੁਰਾਣੇ ਰੁੱਖ ਜਿਨ੍ਹਾਂ ਦੀ ਗਿਣਤੀ 3 ਕਿ ਸ਼ਾਇਦ 4 ਆ, ਉਹ ਵਿੱਚ ਆ ਗਏ।
ਹੂੰ ਜੀ। ਹੂੰ 100 ਤੋਂ 250 ਸਾਲ ਪੁਰਾਣੇ ਦਰਖਤ ਕਹਿੰਦੇ ਵੰਡ ਵੇਲੇ ਤੋਂ ਵੀ ਪਹਿਲਾਂ ਦੇ ਲੱਗੇ ਹੋਏ।
ਆ 1-2 ਸਦੀਆਂ ਉਮਰ ਹੰਢਾ ਚੁੱਕੇ ਰੁੱਖ ਸੀਗੇ ਉਹ।
ਜੀ। ਹੂੰ
ਤੇ ਦੈਨਿਕ ਭਾਸਕਰ ਨੇ ਅੱਜ ਬੜੀ ਸ਼ਾਨਦਾਰ ਫੀਚਰ ਸਟੋਰੀ ਲਾਈ ਹੈ ਉਹਦੇ ਤੇ ਕਿ ਉਹ ਅੜ ਗਏ, ਅੜ ਗਏ।
ਜੀ। ਹੂੰ।
ਉਹ ਕਹਿੰਦੇ ਕਿ ਵੇਖੋ ਜੀ, ਮੈਂ ਤੇ ਅਜਿਹਾ ਨਹੀਂ ਹੋਣ ਦੇਵਾਂਗਾ।
ਹੂੰ।
ਪਹਿਲਾਂ ਤੇ ਇਸ ਸਿਸਟਮ ਦੇ ਵਿੱਚ ਐਂ ਹੀ ਆ, ਪਹਿਲਾਂ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ, ਤੁਸੀਂ ਨਜ਼ਰਅੰਦਾਜ਼ ਕਰ ਦਿੱਤੇ ਜਾਂਦੇ ਹੋ, ਫਿਰ ਤੁਹਾਨੂੰ ਸਮਝਾਇਆ ਬੁਝਾਇਆ ਜਾਂਦਾ, ਕਈ ਵਾਰ ਡਰਾਇਆ ਧਮਕਾਇਆ ਜਾਂਦਾ ਕਿ ਟਿਕ ਜਾ, ਤੇ ਉਸ ਤੋਂ ਬਾਅਦ ਫਿਰ ਤੁਹਾਡੇ ਪੈਰ ਵੀ ਫੜ ਲਏ ਜਾਂਦੇ ਆ।
ਜੀ ਬਿਲਕੁਲ। ਹੂੰ। ਬਿਲਕੁਲ, ਜੇ ਤੁਸੀਂ ਅੜੇ ਰਹਿੰਦੇ ਹੋ ਤਾਂ ਫਿਰ ਤੁਹਾਡੀ ਮੰਨ ਵੀ ਲਈ ਜਾਂਦੀ।
ਇਸ ਨਿਜ਼ਾਮ ਦੇ ਵਿੱਚ ਇਹ ਕਹਾਣੀ ਹੈ।
ਜੀ।
ਤਾਂ ਉਸ ਸ਼ਖਸ ਨੇ ਆਖਿਆ ਕਿ ਨਹੀਂ, ਇਹ ਰੁੱਖ ਮੈਂ ਇਸ ਕਰਕੇ ਨਹੀਂ ਪੱਟਣ ਦੇਣੇ।
ਹੂੰ।
ਕਿਉਂ? ਕਿਉਂਕਿ ਜਦੋਂ ਅਸੀਂ ਉਜਾੜੇ ਤੋਂ ਬਾਅਦ ਇੱਧਰ ਆਏ ਸਾਂ 47 ਚ, ਪਾਕਿਸਤਾਨ ਚੋਂ ਇੱਧਰ ਆਏ ਸਾਂ, ਤੇ ਸਾਡੇ ਬਜ਼ੁਰਗਾਂ ਨੇ ਇਹਨਾਂ ਰੁੱਖਾਂ ਦੇ ਥੱਲੇ ਆ ਕੇ ਗੁਜ਼ਾਰਾ ਕੀਤਾ ਸੀਗਾ।
ਹੂੰ। ਬਿਲਕੁਲ, ਕਿਆ ਬਾਤ ਹੈ, ਇਹ ਹੁੰਦਾ ਮੋਹ।
ਮੋਹ ਕਹਿ ਸਕਦੇ ਹਾਂ ਸਾਹਿਬ, ਜਾਂ ਇੱਕ ਕਹਿ ਲਓ ਕਿ ਯਾਦ ਕਿ ਤੁਹਾਡੇ ਵਡੇਰਿਆਂ ਦੇ ਸਿਰ ਤੇ ਛੱਤ ਨਹੀਂ ਸੀ, ਇਹਨਾਂ ਰੁੱਖਾਂ ਦੇ ਹੇਠਾਂ ਆ ਕੇ ਉਹਨਾਂ ਨੇ ਗੁਜ਼ਰ ਬਸਰ ਕੀਤਾ।
ਹੂੰ। ਜੀ।
ਤਾਂ ਸ਼ਾਇਦ ਅੱਜ ਇਹਨਾਂ ਰੁੱਖਾਂ ਦੇ ਨਾਲ ਗੱਲਾਂ ਕਰਕੇ ਉਹ ਮਹਿਸੂਸ ਕਰਦੇ ਹੋਣ ਕਿ ਉਹਨਾਂ ਨੇ ਆਪਣੇ ਵੱਡ ਵਡੇਰਿਆਂ ਨਾਲ ਗੱਲਾਂ ਕਰ ਲਈਆਂ।
ਹੂੰ ਬਿਲਕੁਲ।
ਉਹਨਾਂ ਆਖਿਆ ਕਿ ਅਜਿਹਾ ਨਹੀਂ ਹੋਏਗਾ। National Highway Authority of India ਨੇ ਆਖਿਆ, ਉਹਨਾਂ ਆਖਿਆ ਫਿਰ ਇਹਦਾ ਹੱਲ ਕੀ ਕਰੀਏ ਸਾਹਿਬ?
ਹੂੰ।
ਉਹਨਾਂ ਜੀ ਹੱਲ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ, ਹੁਣ ਮੈਂ ਕੀ ਕਰਾਂ।
ਜੀ।
ਲੜਾਈ ਲੜੀ ਉਹਨਾਂ ਨੇ।
ਹੂੰ ਹੂੰ ਬਿਲਕੁਲ।
ਫਿਰ ਦੱਸਦੇ ਆ ਕਿ ਸ਼ਾਇਦ ਹੈਦਰਾਬਾਦ ਤੋਂ ਸਾਇੰਟਿਸਟ ਆਏ, ਮਾਹਰ ਆਏ।
ਜੀ। ਹੂੰ।
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਨਾ ਕਿ ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਉਹ ਖੱਗ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਕਰ ਦਿੰਦੇ ਨੇ।
ਲੈ ਜਾਂਦੇ ਬਿਲਕੁਲ।
ਆ ਬੁਰਜਾਂ, ਇੱਕ ਵਾਰੀ ਮੈਂ ਲੰਘਿਆ ਹਾਂ, ਜੈਕ ਜਿਹਾ ਲਗਾ ਸੀ ਉੱਥੇ, ਉਹ ਉੱਚੀਆਂ ਵੀ ਕਰ ਦਿੰਦੇ ਤੇ ਇੱਕ ਥਾਂ ਤੋਂ ਦੂਜੀ ਥਾਂ ਤੇ ਵੀ ਲੈ ਜਾਂਦੇ ਆ।
ਆਹ ਜੈਕ ਜਿਹੇ ਵਾਲਾ ਸਿਸਟਮ ਚੱਲਿਆ ਹੋਇਆ ਹੁਣ ਚੱਕ ਲੈ ਜਾਂਦੇ ਜੀ। ਸਾਈਡ ਤੇ ਵੀ ਲੈ ਜਾਂਦੇ ਬਿਲਕੁਲ।
ਉਹਨਾਂ ਨੇ ਆਖਿਆ ਫਿਰ ਇਹਦਾ ਹੱਲ ਇਹੋ ਆ ਕਿ ਬਈ ਰੁੱਖ ਵੀ ਬਚ ਜਾਣਗੇ ਤੇ ਸੜਕ ਵੀ ਬਣ ਜਾਊਗੀ।
ਹੂੰ, ਬਣ ਜਾਊਗੀ ਜੀ।
ਇਹ ਰੁੱਖ ਇੱਥੋਂ ਦੂਜੀ ਥਾਂ ਤੇ ਖੱਗ ਕੇ ਲਾ ਦਿੰਦੇ, ਯਾਨੀ ਟਰਾਂਸਪਲਾਂਟ।
ਹੂੰ।
ਐਡੇ ਵੱਡੇ ਰੁੱਖ ਹਿਸਾਬ ਲਾ ਲਓ, ਵਿੱਚ ਮੇਰੇ ਖਿਆਲ ਦੇ ਨਾਲ ਇੱਕ ਪਿੱਪਲ ਵੀ ਆ।
ਹੂੰ, ਬਹੁਤ ਵੱਡੇ ਵੱਡੇ ਦਰਖਤ ਆ ਫੋਟੋ ਦੇ ਵਿੱਚ, ਪੁਰਾਣੇ ਦਰਖਤ ਨੇ, ਕੁਝ ਤਾਂ ਸੁੱਕੇ ਹੋਏ ਵੀ ਦਰਖਤ ਨੇ, ਹਨਾ।
ਹਾਂਜੀ, ਉਹ ਫਿਰ ਇੱਕ ਥਾਂ ਤੋਂ ਦੂਜੀ ਥਾਂ ਤੇ ਲਾਏ ਗਏ ਨੇ।
ਹੂੰ।
ਤੇ ਕਮਾਲ ਦੀ ਗੱਲ ਇਹ ਆ ਕਿ ਉਹ ਸਰਦਾਰ ਸਾਹਿਬ ਨੇ ਆਖਿਆ ਵੀ ਮੈਂ ਤੁਹਾਨੂੰ ਭੱਜਣ ਨਹੀਂ ਕਿਤੇ ਦੇਣਾ, ਇਹਨਾਂ ਨੂੰ ਹਰੇ ਵੀ ਕਰੋ ਇੱਥੇ।
ਜੀ।
ਤੇ ਫਿਰ ਕਮਾਲ ਇਹ ਹੋਈ ਆ ਕਿ ਉਹ ਹਰੇ ਵੀ ਹੋਏ, ਕਿਉਂਕਿ ਉਹ ਮਾਹਰ ਸੀਗੇ ਨਾ ਜਿਹੜੇ ਕਹਿ ਲਓ ਕਿ ਇਹਨਾਂ ਚੀਜ਼ਾਂ ਦੇ ਵਿਗਿਆਨੀ ਹੁੰਦੇ ਨੇ, ਡਾਕਟਰ ਕਹਿ ਲਓ, ਵਿਗਿਆਨੀ ਕਹਿ ਲਓ, ਰੁੱਖਾਂ ਦੇ ਵੀ ਡਾਕਟਰ, ਜਾਨਵਰਾਂ ਦੇ ਵੀ ਡਾਕਟਰ ਹੁੰਦੇ ਆ।
ਕਿਆ ਬਾਤ। ਹੂੰ। ਜੀ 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 ਬਿਲਕੁਲ। ਹੂੰ ਹੂੰ। ਆਪਾਂ ਵੀ ਸੁਣਿਆ ਪਿਉਂ ਦੇ ਸ਼ਬਦ ਪੜ੍ਹਦੇ ਵੀ ਹੁੰਦੇ ਸੀ, ਸੁਣਿਆ ਵੀ ਹੈ, ਉਹਦੇ ਨਾਲ ਵੀ ਥੋੜ੍ਹਾ ਫਰਕ ਪੈ ਜਾਂਦਾ।
ਪਿਉਂਦ, ਹਾਂਜੀ, ਪਿਉਂਦ ਕਰਕੇ ਵੀ ਹਾਈਬ੍ਰਿਡ ਸ਼ਬਦ ਹੁਣ ਅੱਜ ਕੱਲ੍ਹ ਇਸਤੇਮਾਲ ਹੁੰਦਾ ਜ਼ਿਆਦਾ, ਪਹਿਲਾਂ ਪਿਉਂਦ ਹੀ ਕੀਤਾ ਹੁੰਦਾ ਸੀਗਾ ਸ਼ਬਦ, ਉਹ ਆਉਂਦਾ ਹੁੰਦਾ ਸੀਗਾ।
ਹੂੰ ਹੂੰ। ਜੀ ਜੀ ਬਿਲਕੁਲ। ਹੂੰ ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਨੇ ਨਾ ਸਿਰਫ ਆਪਣੇ ਵੱਡ ਵਡੇਰਿਆਂ ਦੀ ਯਾਦ ਸਾਂਭ ਲਈ ਆ, ਬਲਕਿ ਸਾਡੇ ਵਰਗਿਆਂ ਨੂੰ ਇੱਕ ਹੌਸਲਾ ਵੀ ਦਿੱਤਾ ਹੈ ਕਿ ਜੇ ਤੁਸੀਂ ਲੜਨ ਦਾ ਮਾਦਾ ਰੱਖਦੇ ਹੋ ਤਾਂ ਜਿੱਤ ਤੁਹਾਡੀ ਹੋ ਸਕਦੀ ਆ, ਸਾਹਮਣੇ ਚਾਹੇ ਕੋਈ ਵੀ ਹੋਵੇ, ਚਾਹੇ National Highway Authority of India, ਚਾਹੇ ਫਲਾਣਾ ਢਮਕਾਣਾ, ਇਸ ਦੇਸ਼ ਦੇ ਵਿੱਚ ਦੇਰ ਲੱਗ ਸਕਦੀ ਹੈ, ਪਰ ਇਹ ਨਹੀਂ ਹੈ ਕਿ ਸਾਰੇ ਤੁਸੀਂ ਹਾਰ ਹਾਰ ਹੀ ਜਾਓਗੇ।
ਹੂੰ। ਜੀ। ਬਿਲਕੁਲ, ਸਭ ਕੁਝ ਸੰਭਵ ਹੈ। ਹੂੰ ਹੂੰ। ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਵੇਖੋ ਕਿੱਡੀ ਲੜਾਈ ਲੜੀ ਹੈ ਜੀ।
ਜੀ ਜੀ।
ਇੱਥੇ ਸਾਡੇ ਤੇ ਬਸ ਤੁਹਾਨੂੰ ਪਤਾ ਹੀ ਆ ਸਰ, ਅਸੀਂ ਰੁੱਖ ਲਾਏ ਆ ਪਿੰਡ ਬੜੇ ਵਕਤ ਵਾਅਦਿਆਂ ਦੇ ਨਾਲ, ਸਾਡੇ ਮੁੰਡਿਆਂ ਨੇ ਪਾਲੇ ਆ।
ਹੂੰ।
ਤੇ ਉਹ ਇੱਕ ਦਿਨ ਦੁਪਹਿਰੇ ਕੋਈ ਟੱਕਰਿਆ ਉੱਥੇ ਲੈ ਕੇ ਸਟੇਡੀਅਮ ਦੇ ਵਿੱਚ ਕੁਹਾੜਾ, ਉਹ ਮੁੰਡੇ ਕਿਸੇ ਨੇ ਮੈਨੂੰ ਦੱਸਿਆ ਤੇ ਮੈਂ ਕਿਹਾ ਜਾ ਤੂੰ ਉਹਦੇ ਕੋਲ।
ਜੀ।
ਮੈਂ ਉੱਚਾ ਨੀਵਾਂ ਵੀ ਬੋਲਿਆ, ਮੈਂ ਤੁਹਾਨੂੰ ਮੈਂ ਕਹਾਂ ਮੈਨੂੰ ਤੇ ਦੁੱਖ ਆਉਂਦਾ।
ਹੂੰ ਹੂੰ ਜੀ, ਗੁੱਸਾ ਆਉਂਦਾ ਜਦੋਂ ਪੁੱਤਾਂ ਵਾਂਗੂ ਪਾਲੇ ਹੋਣ ਨਾ ਰੁੱਖ।
ਤੇ ਮੈਂ ਆਖਿਆ ਯਾਰ ਤੂੰ ਜ਼ਿੰਦਗੀ 'ਚ ਕਿੰਨੇ ਰੁੱਖ ਲਾ ਕੇ ਪਾਲੇ, ਪਹਿਲਾਂ ਤੇ ਮੈਨੂੰ ਇਹ ਦੱਸ
ਹੂੰ।
ਕਿੰਨੇ?
ਜੀ।
ਸਿਆਣਾ ਬਿਆਣਾ ਬੰਦਾ ਚੁੱਪ ਹੀ ਹੋ ਗਿਆ। ਮੈਂ ਕਿਹਾ ਯਾਰ ਕਮਾਲ ਹੋ ਗਈ ਹੈ ਕਿ ਰੁੱਖ ਤੇ ਲੱਭਿਆ ਨਹੀਂ ਲੱਭਦਾ, ਤੂੰ ਪਾਲੇ ਹੋਏ ਰੁੱਖ ਵੱਢਣ ਡਿਆ।
ਹੂੰ ਹੂੰ।
ਜੇ ਕੋਈ ਬਾਲਣ ਦੱਥੇ ਦਾ ਕੋਈ ਕਮੀ ਹੈ ਤੇ ਲੈ ਮੇਰੇ ਤੋਂ 500-700 ਲੈ ਜਾ, ਕੋਈ ਸਿਲੰਡਰ ਭਰਾ ਲਿਆ ਜਾ।
ਬਿਲਕੁਲ ਜੀ ਬਿਲਕੁਲ, ਇਹੀ ਹੁੰਦਾ।
ਕਿਉਂ ਗਾਂ ਵਾਸਤੇ ਨਾਸ਼ ਕਰਦੇ ਹੋ? ਇਹੋ ਜਿਹੀ ਸਾਡੇ ਇੱਥੇ ਕਹਿ ਲਓ ਕਿ ਕਬੁੱਧ ਪੁਣਿਆਂ ਦੀ ਟੋਲੀ ਫਿਰਦੀ ਹੈ, ਜਿਨ੍ਹਾਂ ਦਾ ਕਬੁੱਧ ਪੁਣਾ।
ਹੂੰ ਹੂੰ ਹੂੰ। ਉਹੀ ਹੈ ਨਾ, ਉਜਾੜਨ ਵਾਲੇ ਵੀ ਬਥੇਰੇ ਨੇ, ਬਚਾਉਣ ਵਾਲੇ ਚਲੋ ਚੰਦ ਲੋਕ ਨੇ, ਪਰ ਹੈ।
ਰੁੱਖ ਇਹ ਤੇ ਮਿੰਟ ਮਾਰਦੇ ਨੇ ਸਰ।
ਹੂੰ।
ਇਹ ਤੇ ਜਿਹੜਾ ਕੋਈ ਮਤਲਬ ਕਿ ਸੋਲ ਜਿਹਾ ਬੂਟਾ ਹੋਵੇ ਵੱਢ ਹੀ ਦਿੰਦਾ, ਕਈ ਕਈ ਇਹੋ ਜਿਹੇ ਕੰਬਖਤ ਨੇ ਵੱਢ ਜਾਂਦੇ ਨੇ ਸਰ ਸੜਕ ਦੇ ਕਿਨਾਰੇ ਕਿਤੇ।
ਵੱਢ ਹੀ ਦਿੰਦੇ ਆ ਹੋਣ ਤੋਂ ਪਹਿਲਾਂ ਹੀ, ਸਹੀ ਗੱਲ। ਹੂੰ ਹੂੰ ਹੂੰ, ਬਿਲਕੁਲ। ਉਹਨਾਂ ਨੂੰ ਇਹ ਹੁੰਦਾ ਹੋਊਗਾ, ਫਿਰ ਇਹ ਜਗ੍ਹਾ ਰੋਕੂਗਾ, ਫਿਰ ਇਹ ਬਹੁਤ ਲੋਕ।
ਸੋ ਇੱਕ ਪਾਸੇ ਇਹੋ ਜਿਹੇ ਲੋਕ ਨੇ ਤੇ ਇੱਕ ਪਾਸੇ ਇਹੋ ਜਿਹੇ ਲੋਕ ਨੇ ਕਿ ਉਹਨਾਂ ਨੇ ਮਤਲਬ ਕਿ ਲੜਾਈ ਲੜੀ ਹੈ ਕਿ ਆਪਣੇ ਪੁਰਖਿਆਂ ਦੀ ਯਾਦ ਸਾਂਭੀ ਜਾਵੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਕੁਦਰਤ ਦੀ ਦਾਤ ਵੀ ਸਾਂਭੀ ਜਾਵੇ ਜੀ।
ਜੀ। ਹੂੰ ਹੂੰ, ਬਿਲਕੁਲ ਬਿਲਕੁਲ, ਇੱਕ ਸੰਦੇਸ਼ ਵੀ ਹੈ ਕਿ ਤੁਸੀਂ ਵੀ ਭਾਈ ਚਲੋ ਹੁਣ ਦੇ ਲਾਏ ਤਾਂ ਸਾਂਭੋ, ਪੁਰਾਣੇ ਨਹੀਂ ਸਾਂਭਣੇ ਤੇ ਹੋਰ ਲਾਓ।
ਸੰਦੇਸ਼ ਵੀ ਹੈ ਹਾਂ ਬਿਲਕੁਲ ਠੀਕ ਹੈ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ। ਹਾਂ, ਇੱਕ ਕਮੈਂਟ ਮਿੰਟੂ ਜੀ ਇੱਧਰ ਬਾਈ ਹੋਰਾਂ ਦਾ ਸੀਗਾ, ਸਾਂਝਾ ਜੱਟ ਮਾਝਾ ਇਹਨਾਂ ਨੇ ਲਿਖਿਆ ਹੋਇਆ ਤੇ ਕਮੈਂਟ ਵੀ ਕਰ ਰਹੇ ਤੇ ਵਾਰ-ਵਾਰ ਕਹਿ ਵੀ ਰਹੇ ਕਿ ਮੇਰਾ ਕਮੈਂਟ ਪੜ੍ਹ ਦਿਓ ਭਾਜੀ। ਪਹਿਲਾਂ ਤੁਸੀਂ ਆਪਦੀ ਸ਼ਬਦਾਵਲੀ ਜਿਹੜੀ ਹੈ ਨਾ ਉਹ ਸੁਧਾਰ ਲਓ, ਤੁਹਾਡਾ ਕਮੈਂਟ ਜ਼ਰੂਰ ਪੜ੍ਹਾਂਗੇ। ਬੇਨਤੀ ਹੈ ਕਿ ਜਿੰਨੇ ਵੀ ਦੋਸਤ ਇੱਥੇ ਜੁੜਦੇ ਨੇ ਸਾਰੇ ਪਰਿਵਾਰਾਂ ਵਾਲੇ ਨੇ, ਸਾਡੇ ਪਰਿਵਾਰ ਦਾ ਹਿੱਸਾ ਨੇ ਔਰ ਇਹਨਾਂ ਦੇ ਪਰਿਵਾਰ ਵੀ, ਬੀਬੀਆਂ ਵੀ ਆਪਾਂ ਨੂੰ ਸੁਣਦੀਆਂ ਨੇ, ਦੇਖਦੀਆਂ ਨੇ। ਸੋ ਸ਼ਬਦਾਵਲੀ ਉੱਦਾਂ ਦੀ ਵਰਤੋ ਜਿਹੜੀ ਅਸੀਂ ਪੜ੍ਹ ਸਕੀਏ, ਜਿਹੜੀ ਅਸੀਂ ਦੂਸਰਿਆਂ ਨਾਲ ਸਾਂਝੀ ਕਰ ਸਕੀਏ, ਫਿਰ ਤੁਹਾਡਾ ਕਮੈਂਟ ਜ਼ਰੂਰ ਸਾਂਝਾ ਕਰਾਂਗੇ। ਤੇ ਇੱਕ ਮਿੱਤਰ ਇੱਥੇ ਕਹਿ ਰਹੇ ਸੀਗੇ ਕਿ ਸਾਡੇ ਪਿੰਡ ਦੇ ਲਾਗਲੇ ਹੀ ਪਿੰਡ ਹੈ ਇਹ, ਕਮਲਦੀਪ ਸਿੰਘ ਜੀ ਕਹਿ ਰਹੇ ਨੇ।
ਸੈਮ ਪਿੰਡ ਜੀ।
ਜੀ ਜੀ ਜੀ, ਚਲੋ ਬਹੁਤ ਸੋਹਣੀ ਗੱਲ ਹੈ ਮਿੰਟੂ ਜੀ। ਮੇਰੇ ਨਾਨਕੇ ਪਿੰਡ ਨਾਨਾ ਜੀ ਨੇ ਵਿਦੇਸ਼ਾਂ ਤੋਂ ਲਿਆ ਕੇ ਕਹਿੰਦੇ ਬੂਟੇ ਲਾਏ ਹੋਏ ਨੇ, ਦੀਪ ਬਰਾੜ ਜੀ ਕਹਿੰਦੇ। ਬਿਲਕੁਲ, ਜਿਹੜੇ ਸ਼ੌਕੀਨ ਨੇ ਜੀ।
ਦੇਖੋ ਜਿਹੜੇ ਲੋਕ ਨੇ ਜੀ, ਹੁਣ ਤੇ ਵੈਸੇ ਅਵੇਅਰਨੈਸ ਆ ਰਹੀ ਆ ਆਪਣੇ ਇਲਾਕੇ 'ਚ ਵੀ ਬਹੁਤ ਜ਼ਿਆਦਾ, ਹੁਣ ਤੇ ਬੂਟੇ ਲਾ ਰਹੇ ਨੇ ਲੋਕ, ਖਾਸ ਤੌਰ ਤੇ ਨੌਜਵਾਨ ਕਾਫੀ ਸੁਚੇਤ ਹੋਏ ਨੇ।
ਹੂੰ ਹੂੰ।
ਤੇ ਮੇਰੇ ਘਰ ਦੇ ਲਾਗੇ ਮੇਰਾ ਇੱਕ ਦੋਸਤ ਹੈ, ਮੈਂ ਲਾਈਵ ਵੀ ਹੋਇਆ ਸੀਗਾ ਪੇਜ ਤੇ ਉੱਥੇ ਜਾ ਕੇ, ਮੈਂ ਉੱਥੇ ਬਹਿ ਜਾਂਦਾ ਜੀ, ਅਸੀਂ ਬਚਪਨ ਦੇ ਦੋਸਤ ਹਾਂ, ਉਹ ਮੇਰਾ ਖੇਤ ਦਾ ਵੀ ਗੁਆਂਢੀ ਆ।
ਜੀ। ਹੂੰ ਹੂੰ।
ਤੇ ਉਹਨੇ ਫਰੂਟ, ਸਬਜ਼ੀਆਂ, ਤੇ ਗੰਨੇ ਸਭ ਕੁਝ ਇੱਕੋ ਥਾਂ ਤੇ ਲਾ ਰੱਖਿਆ, ਮਤਲਬ ਕਿੰਨੂ, ਬਦਾਮ, ਪਤਾ ਹੀ ਨਹੀਂ ਕਿਆ ਕੁਛ।
ਹੂੰ। ਸਵਰਗ ਹੀ ਬਣ ਜਾਂਦਾ ਜੀ ਬਿਲਕੁਲ। ਹੂੰ ਹੂੰ।
ਤਾਂ ਬੂਟਿਆਂ ਦੇ ਬੂਟੇ, ਫਰੂਟ ਦੇ ਫਰੂਟ, ਨਿੰਬੂ ਇੰਨੇ ਲੈ ਕੇ ਆਇਆ ਮੈਂ ਅਚਾਰ ਵਾਸਤੇ।
ਹੂੰ।
ਤੇ ਇੱਕ ਖੇਤੀ ਦਾ ਕਨਸੈਪਟ ਵੀ ਹੈ ਸਾਡੇ ਸਾਹਮਣੇ ਕਿ ਸਾਰੀਆਂ ਚੀਜ਼ਾਂ ਉੱਥੋਂ ਹੀ, ਥੋੜ੍ਹੀ ਜਿਹੀ ਜਗ੍ਹਾ 'ਚੋਂ। ਤੇ ਬੂਟੇ ਵੀ ਅਸੀਂ ਜਿਹੜਾ ਮਰਜ਼ੀ ਬੂਟਾ ਲਾ ਲਓ ਆਪਣੇ ਇੱਥੇ ਧਰਤੀ 'ਚ, ਉਹਦੇ ਖੇਤ 'ਚ ਲਗਭਗ ਸਾਰੇ ਬੂਟੇ ਲੱਗੇ ਹੋਏ ਨੇ।
ਜੀ ਜੀ ਬਿਲਕੁਲ। ਹੂੰ ਹੂੰ।
ਤਾਂ ਇਹ ਚੀਜ਼ ਆ ਕਿ ਅਸੀਂ ਹਿੰਮਤ ਹੀ ਨਹੀਂ ਕਰਦੇ।
ਜੀ।
ਬਹੁਤ ਕੁਝ ਸਾਡੀ ਧਰਤੀ ਤੇ, ਮੈਂ ਅੱਗੇ ਕਹਿਣਾ ਨਾ, ਬਲੈਸਡ ਧਰਤੀ ਹੈ ਸਰ।
ਬਿਲਕੁਲ।
ਬੰਦਾ ਵੱਢ ਕੇ ਨੱਪ ਦੇ, ਉਹ ਵੀ ਉੱਗ ਪਵੇ ਸ਼ਾਇਦ, ਠੀਕ ਹੈ ਨਾ ਜੀ।
<laughs> ਸੱਚਮੁੱਚ।
ਉਹ ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਨੇ, ਇੱਥੇ ਨਫ਼ਰਤ ਦੀ ਖੇਤੀ ਨਹੀਂ ਹੁੰਦੀ, ਬੰਦਾ ਵੱਢ ਕੇ ਨੱਪ ਦਿਓ ਉਹ ਵੀ ਹੋ ਜਾਏਗਾ।
ਖੁਸ਼ੀਆਂ ਵੀ ਜੀ ਬਿਲਕੁਲ ਬਿਲਕੁਲ ਮਿੰਟੂ ਜੀ ਬਿਲਕੁਲ। ਹਰਵਿੰਦਰ ਸਿੰਘ ਜੀ ਕਹਿ ਰਹੇ ਕਿ ਪਿਛਲੇ ਦਿਨੀ ਮਲੋਟ ਦੇ ਆਸੇ-ਪਾਸੇ ਵੀ ਦਰਖਤ ਆ, ਬਿਲਕੁਲ ਆਪਣੇ ਸਾਰੇ ਪਾਸੇ ਹਾਈਵੇਜ਼ ਬਣ ਗਈਆਂ ਨੇ ਤੇ ਸਾਰੇ ਦਰਖਤ ਉਡਾ ਦਿੱਤੇ ਨੇ।
ਨਹੀਂ ਵੱਡੇ ਆ, ਚਲੋ ਹੁਣ ਦੇਖੋ ਸਾਰੀਆਂ ਚੀਜ਼ਾਂ ਹੁੰਦੀਆਂ, ਬੈਲੈਂਸ ਅਪਰੋਚ ਰੱਖਣੀ ਪੈਂਦੀ ਹੈ। ਸੜਕਾਂ ਵੀ ਆਪਣੀ ਥਾਂ ਤੇ ਜ਼ਰੂਰੀ ਨੇ, ਰੁੱਖ ਵੀ ਆਪਣੀ ਥਾਂ ਤੇ ਜ਼ਰੂਰੀ ਨੇ।
ਜੀ ਜੀ ਜ਼ਰੂਰੀ ਨੇ। ਹੂੰ ਹੂੰ।
ਤਾਂ ਜਿਹੜਾ ਹੁਣ ਹੋਇਆ ਘੱਟੋ ਘੱਟ ਉਹ ਤੋਂ ਤਿੱਗਣੇ ਚੌਗਣੇ ਲਾਉਣੇ ਚਾਹੀਦੇ ਆ, ਇਹ ਮੰਨਣ ਵਾਲੀ ਗੱਲ ਹੈ ਜੀ।
ਪਰ ਉਹ ਜਿੰਨਾ ਕੁ ਕੱਟਿਆ ਜਾਂਦਾ ਉਹਨਾਂ ਕੁ ਲਾਇਆ ਹੋਣਾ ਲਾਉਣੇ ਚਾਹੀਦੇ।